ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭਰਾਵੋ ਤੇ ਭੈਣੋ, ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜੇ ਨਹੀਂ ਵਧੀਆ ਲੱਗੀ ਤਾਂ ਫਿਰ ਤੁਹਾਡੀ ਮਰਜ਼ੀ ਹੈ ਅੱਗੇ। ਤੇ ਮੈਂ ਗੱਲ ਕਰਦਾ ਸੀ ਜਿਹੜੇ ਕਿਤਾਬ ਜੀ ਰੱਖੀ ਹੋਈ ਆ ਆਪਣੇ ਬੁੱਧ ਧਰਮਾਂ 'ਚ ਜਿਹੜੇ ਆਉਂਦੇ ਨੇ ਆਪਣੇ ਆਹ ਜੈ ਭੀਮ ਵਾਲੇ, ਯਾਰ ਇਹ ਊਂ ਗੱਲਾਂ ਕਰਦੇ ਨੇ। ਜੇ ਸਿੱਖ ਕੋਈ ਗਲਤ ਕੰਮ ਕਰਨਗੇ ਤਾਂ ਸਿੱਖਾਂ ਨੂੰ ਕਹਿਣਗੇ ਸੰਵਿਧਾਨ ਤੋਂ ਅਲੱਗ ਨੇ ਜਾਂ ਫਲਾਨਾ ਢਿਮਕਾ। ਉਹੀ ਹਿੰਦੂ ਤਵੀਆਂ ਵਾਲੇ ਲੋਕ ਬ੍ਰੇਨ ਵਾਸ਼ ਹੋਏ ਹੋਏ ਨੇ ਇਹਨਾਂ ਦੇ, ਉਹੀ ਗੱਲਾਂ ਕਰੀ ਜਾਂਦੇ ਨੇ। ਯਾਰ ਮੈਨੂੰ ਸਮਝ ਨਹੀਂ ਲੱਗਦੀ ਹੈਗੀ ਕਿਹੜਾ ਇਨਸਾਫ ਲੈਣ ਲੱਗੇ ਨੇ, ਕਿਹੜਾ ਸੰਵਿਧਾਨ। ਸਿੱਖ ਸੰਵਿਧਾਨ ਤਾਂ ਹੀ ਕਹਿੰਦੇ ਨੇ ਵੀ ਸਿੱਖਾਂ ਦੀ ਸੰਵਿਧਾਨ ਉਲਟਾ, ਤਾਂ ਹੀ ਕਹਿੰਦੇ ਨੇ ਸਿੱਖ ਹਿੰਦੂ ਨਹੀਂ ਹੈਗੇ। ਸਿੱਖ ਹਿੰਦੂਆਂ ਦਾ ਹਿੱਸਾ ਵੀ ਨਹੀਂ ਸੀਗੇ ਨਾ ਕਦੇ, ਨਾ ਸਿੱਖ ਹਿੰਦੂ ਸੀ, ਨਾ ਕਦੇ ਪੰਜਾਬ ਸਿੱਖ ਹਿੰਦੁਸਤਾਨ ਦਾ ਹਿੱਸਾ ਸੀ, ਨਾ ਕਦੇ ਹਿੰਦੁਸਤਾਨ ਸੀ, ਨਾ ਹਜੇ ਆ। ਇੱਕ ਧੱਕੇ ਨਾਲ ਕਹੀ ਜਾਣਾ ਹਿੰਦੂ ਰਾਸ਼ਟਰ, ਹਿੰਦੂ ਰਾਸ਼ਟਰ, ਇਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਹਿੰਦੂ ਰਾਸ਼ਟਰ ਨਾਲ ਦੇ ਨਾਅਰੇ ਲਾਉਣ ਇਹ, ਚਾਹੇ ਚਾਹੇ ਇਹ ਕਿਸੇ ਮੁਸਲਮਾਨ ਵਿਚਾਰੇ ਨੂੰ ਕੋਈ ਗਾਂ ਲੈ ਕੇ ਨਵੇਂ ਦੁੱਧ ਕਰਾਉਣ ਚੱਲਿਆ, ਉਹਨੂੰ ਫੜ ਕੇ ਕੁੱਟ ਦੇਣ, ਉਹਨੂੰ ਕਹਿਣ ਵੀ ਹਾਂ ਕਹਿ ਜੈ ਸ਼੍ਰੀ ਰਾਮ, ਕਹਿ ਜੈ ਸ਼੍ਰੀ ਰਾਮ। ਯਾਰ ਇਹ ਕੀ ਕਰ ਰਹੇ ਹੋ ਤੁਸੀਂ? ਐਕਣ ਥੋੜ੍ਹੀ ਧਰਮ ਚੱਲਦਾ ਹੁੰਦਾ ਤੇ ਧੱਕੇ ਨਾਲ ਕੋਈ ਕਹਿੰਦਾ ਹੁੰਦਾ ਵਾ। ਆਹ ਸਿੱਖਾਂ ਨੇ ਇੰਨਾ ਕੁਛ ਕੀਤਾ, ਕਦੇ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਿਹਾ ਵੀ ਧੱਕੇ ਨਾਲ ਸਿੱਖ ਬਣ ਬਈ, ਕਹਿ ਵਾਹਿਗੁਰੂ, ਕਹਿ ਵਾਹਿਗੁਰੂ ਕਿਹਾ ਕਦੇ? ਆ ਮਹਾਰਾਸ਼ਟਰ ਦੇ ਵਿੱਚ ਇਹਨਾਂ ਦਾ ਦਿਵਾਲਾ ਨਿਕਲਿਆ, ਇੱਥੇ ਹਿੰਦੀ ਭਾਸ਼ਾ ਲਾਗੂ ਕਰਨ ਲੱਗੇ ਸੀ। ਇੱਥੇ ਸਾਡੇ ਪੰਜਾਬ ਦੇ ਵਿੱਚ ਆਪਦੇ ਜਵਾਕਾਂ ਨਾਲ ਆਪ ਹੀ ਹਿੰਦੀ ਬੋਲੀ ਜਾਂਦੇ ਨੇ ਅੱਜ ਕੱਲ੍ਹ ਜਿਹੜੇ ਲੱਗੇ ਛੋਟੇ ਛੋਟੇ ਜਵਾਕ ਆਪਣੇ ਸਕੂਲਾਂ 'ਚ ਲਾਏ ਹੋਏ ਨੇ, ਉਹ ਲਾਏ ਹੋਏ ਨੇ ਹਿੰਦੀ ਮੀਡੀਅਮ 'ਚ ਲਾਤੇ, ਕੋਈ ਆਹ ਸੈਕਰਡ ਹਾਲ 'ਚ ਲਾਤੇ, ਪਵਿੱਤਰ ਦਿਲ 'ਚ। ਕਾਹਦਾ ਪਵਿੱਤਰ ਦਿਲ ਆ ਯਾਰ ਉਹ, ਜਿੱਥੇ ਤੁਸੀਂ ਆਪਦਾ ਆਪਾਂ ਦਾ, ਜਿੱਥੇ ਉਹ ਜਵਾਕਾਂ ਦਾ ਮਾਇੰਡ ਵਾਸ਼ ਕਰੀ ਜਾਂਦੇ ਨੇ, ਉਹ ਕਾਹਦੇ ਸੈਕਰਡ ਹਾਲ ਨੇ ਯਾਰ। ਈਸਾਈ ਧਰਮ ਵਾਲੇ ਜਿਹੜੇ ਮੱਤ ਨੇ, ਇੱਕ ਈਸਾਈ ਮੱਤ ਵਾਲਿਆਂ ਦੀ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਵਾਂ, ਮੇਰੇ ਅੱਖਾਂ ਸਾਹਮਣੇ ਹੋਈ ਹੋਈ ਆ ਇਹ ਬਾਈ ਜੀ। ਉਹ ਮੈਂ ਬੱਚੇ ਦੇ ਮੂੰਹੋਂ ਸੁਣੀ ਹੈ ਇਹ ਗੱਲ, ਮੈਂ ਸਾਡੇ ਸਾਹਨੇਵਾਲ ਦੇ ਸਕੂਲ ਦੀ ਗੱਲ ਆ ਇਹ। ਉੱਥੇ ਉਹ ਕਹਿੰਦੇ ਜਦੋਂ ਨਾ ਗੱਡੀ ਦੇ ਵਿੱਚ ਬੱਚਿਆਂ ਨੂੰ ਬਿਠਾ ਲੈਂਦੇ ਨੇ ਉਹ, ਉਹ ਬਾਅਦ 'ਚੋਂ ਕਹਿੰਦੇ ਨੇ ਵੀ ਬੋਲੋ ਤੁਸੀਂ ਆਪਣੇ ਰਾਮ ਨੂੰ ਯਾਦ ਕਰੋ, ਕਹੋ ਵੀ ਗੱਡੀ ਸਟਾਰਟ ਹੋ ਜਾਵੇ। ਗੱਡੀ ਨੂੰ ਸਟਾਰਟ ਨਹੀਂ ਕਰਦੇ ਉਹਨਾਂ ਚਿਰ, ਗੱਡੀ ਦੀ ਸੈਲਫ ਮਾਰੀ ਜਾਂਦੇ, ਸਟਾਰਟ ਨਹੀਂ ਹੁੰਦੀ ਜਾਣ ਕੇ। ਫਿਰ ਕਹਿੰਦੇ ਧੱਕਾ ਮਾਰੋ, ਨਹੀਂ ਸਟਾਰਟ ਹੋਣੀ। ਫਿਰ ਤੁਸੀਂ ਕਹਿੰਦੇ ਨੇ ਆਪਣਾ ਰੱਬ ਬਾਬੇ ਨਾਨਕ ਨੂੰ ਕਹੋ, ਵਾਹਿਗੁਰੂ ਨੂੰ ਯਾਦ ਕਰੋ। ਬੱਚੇ ਉਵੇਂ ਵਿਚਾਰੇ ਛੋਟੇ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ। ਮਾਇੰਡ ਵਾਸ਼ ਦੇਖੋ ਕਿਵੇਂ ਕਰਦੇ ਨੇ ਇਹ ਬੱਚਿਆਂ ਦਾ। ਫਿਰ ਬਾਅਦ 'ਚੋਂ ਕਹਿਣਗੇ ਚਲੋ ਹੁਣ ਤੁਸੀਂ ਐਂ ਕਹੋ ਪ੍ਰਭੂ ਯੀਸ਼ੂ ਨੂੰ ਯਾਦ ਕਰੋ।
ਪ੍ਰਭੂ ਯੀਸ਼ੂ ਨੂੰ ਕਹੋ ਇੱਕ ਵਾਰੀ ਯਾਰ, ਉਹਨਾਂ ਨੂੰ ਯਾਦ ਕਰਕੇ ਸੱਚੇ ਮਨ ਨਾਲ ਕਹੋ ਵੀ ਸਾਡੀ ਗੱਡੀ ਸਟਾਰਟ ਹੋ। ਉਹ ਜਦੋਂ ਕਹਿੰਦੇ ਨੇ, ਉਹ ਪਿੱਛੋਂ ਸੈਲਫ ਮਾਰਨ ਨਾਲ ਗੱਡੀ ਸਟਾਰਟ ਹੋ ਜਾਂਦੀ ਹੈ। ਬੱਚਿਆਂ ਨੂੰ ਐਂ ਲੱਗਦਾ ਵੀ ਪ੍ਰਭੂ ਯੀਸ਼ੂ ਨੇ ਸੁਣ ਲਈ, ਬਾਕੀ ਬਾਬੇ ਰਾਮ ਭਗਵਾਨ ਰਾਮ ਨੇ, ਕ੍ਰਿਸ਼ਨ ਨੇ, ਨਾ ਬਾਬੇ ਨਾਨਕ ਨੇ ਸੁਣੀ ਨਹੀਂ। ਕਿੰਨਾ ਤਕੜਾ ਮਾਈਂਡ ਵਾਸ਼ ਕਰਦੇ ਆ ਯਾਰ ਬੱਚਿਆਂ ਦਾ ਇਹ ਸਾਲਾ ਅੱਧਾ ਯਾਰ। ਕੋਈ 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 ਇੱਥੇ ਜਥੇਦਾਰ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ ਕਹਿੰਦਾ ਕਿਸੇ ਨੂੰ। ਕਦੇ ਉਹ ਪੰਜਾਬੀ ਭਾਸ਼ਾ ਦੇ ਫਾਈਨ ਲਾ ਦਿੰਦੇ ਨੇ ਕਿਸੇ ਸਕੂਲ ਦੇ ਵਿੱਚ। ਕਿੰਨੇ ਸਕੂਲਾਂ ਦੇ ਮਾਮਲੇ ਆ ਗਏ ਯਾਰ। ਘੱਟੋ ਘੱਟ ਆਪਣੇ ਬੱਚਿਆਂ ਨੂੰ ਯਾਰ, ਸਿੱਖ ਜਿਹੜੇ ਸਿੱਖ ਨੇ ਉਹ ਤਾਂ ਬੱਚਿਆਂ ਨੂੰ ਆਪਣੇ ਨੂੰ ਪੰਜਾਬੀ ਨੇ ਜਾਂ ਉਹ ਤਾਂ ਆਪਣੇ ਬੱਚਿਆਂ ਨੂੰ ਉਹ ਸਕੂਲ 'ਚ ਲਾਓ ਨਾ ਘੱਟੋ ਘੱਟ ਜਿੱਥੇ ਘੱਟੋ ਘੱਟ ਇਹ ਐਂ ਤਾਂ ਨਾ ਹੋਵੇ ਵੀ ਪੰਜਾਬੀ ਨਹੀਂ ਬੋਲਣੀ ਬੰਦ ਕਰਨੀ। ਸਰਕਾਰ ਨੂੰ ਪਹਿਲੀ ਗੱਲ ਤਾਂ ਐਂ ਹੋਣਾ ਚਾਹੀਦਾ, ਉਹਨੂੰ ਕਹਿਣਾ ਚਾਹੀਦਾ ਵੀ ਅੱਠਵੀਂ ਤੱਕ ਜਾਂ ਛ ਛੇਵੀਂ ਤੱਕ ਜਾਂ ਪੰਜਵੀਂ ਤੱਕ ਵੀ ਪੰਜਾਬੀ ਹਰ ਹਾਲਤ ਪੜ੍ਹਾਉਣੀ ਪੜ੍ਹਾਉਣੀ ਆ ਪੰਜਾਬੀ ਮੀਡੀਅਮ ਦੇ ਵਿੱਚ। ਅੰਗਰੇਜ਼ੀ ਸਿਖਾਉਣੀ ਆ ਸਿਖਾਓ, ਜੋ ਮਰਜ਼ੀ ਕਰੋ। ਆਹ ਹਰਿਆਣਾ ਦੇ ਵਿੱਚ ਹੁਣ ਤੱਕ ਤਾਮਿਲ ਭਾਸ਼ਾ ਨੂੰ ਉਹਨਾਂ ਨੇ ਸੈਕਿੰਡ ਭਾਸ਼ਾ ਦਾ ਦਰਜਾ ਦਿੱਤਾ ਸੀ। ਹਿੰਦੀ ਫਸਟ, ਸੈਕਿੰਡ ਭਾਸ਼ਾ ਤਾਮਿਲ ਅਤੇ ਅੰਗਰੇਜ਼ੀ। ਪੰਜਾਬੀ ਪੰਜੂਬੀ ਨਹੀਂ ਬੋਲਣ ਦਿੰਦੇ ਸੀ ਉੱਥੇ ਕਿਸੇ ਨੂੰ। ਆਹ ਹੁਣ ਪਤਾ ਨਹੀਂ ਸ਼ਾਇਦ ਹੋ ਗਈ ਉਹ ਰੌਲਾ ਰੂਲਾ ਜਿਹਾ ਬਾਹਲਾ ਪਿਆ ਸੀ ਉਦੋਂ। ਐਂ ਤਾਂ ਕਰਿਆ ਜਾਂਦਾ ਵਾ। ਫਿਰ ਇਹ ਕਹਿੰਦੇ ਨੇ ਸਿੱਖ ਹੱਕ ਮੰਗਦਾ, ਫਿਰ ਉਹਨੂੰ ਕਹਿੰਦੇ ਨੇ ਸਿੱਖ ਅੱਤਵਾਦੀ ਆ। ਜੇ ਸਿੱਖ ਕੋਈ ਚੰਗਾ ਕੰਮ ਕਰ ਦੇਵੇ ਤਾਂ ਫਿਰ ਉਹਨੂੰ ਕਹਿਣਗੇ ਸਿੱਖ ਹਿੰਦੂਆਂ ਦਾ ਅੰਗ ਨੇ। ਸੰਤਾਂ ਨੇ ਬਹੁਤ ਠੋਕ ਕੇ ਗੱਲ ਕਰੀ ਹੋਈ ਸੀਗੀ। ਇਹ ਤਾਂ ਕਹਿੰਦਾ ਸੰਤ ਸੰਤ ਜੀ ਕਹਿੰਦੇ ਜੇ ਤਾਂ ਸੰਤ ਭਿੰਡਰਾਂ ਵਾਲੇ ਕਹਿੰਦੇ ਜੀ, ਜੇ ਤਾਂ ਕਹਿੰਦੇ ਕੋਈ ਸਿੱਖ ਵਧੀਆ ਕੰਮ ਕਰਦੇ ਫਿਰ ਤਾਂ ਕਹਿੰਦੇ ਸਿੱਖ ਹਿੰਦੂਆਂ ਦਾ ਇਹ ਅੰਗ ਨੇ। ਜੇ ਸਿੱਖ ਕੋਈ ਹੱਕ ਮੰਗਣ ਦੀ ਗੱਲ ਕਰ ਲਵੇ ਫਿਰ ਇਹ ਕਹਿੰਦੇ ਸਿੱਖ ਖਾਲਿਸਤਾਨੀ ਨੇ, ਇਹ ਅੱਤਵਾਦੀ ਨੇ। ਕਹੋ ਫਿਰ ਹਿੰਦੂ ਅੱਤਵਾਦੀ ਨੇ। ਕੁਛ ਨਹੀਂ ਯਾਰ ਹੋ ਸਕਦਾ ਆਪਣੇ ਦੇਸ਼ 'ਚ। ਕੁੜੀਆਂ ਸੁਰੱਖਿਅਤ ਨਹੀਂ, ਛੇ ਛੇ ਸਾਲ ਦੀਆਂ। ਆਸੇ ਪਾਸ ਦਾ ਕਿੱਡਾ ਕੇਸ ਆਇਆ ਸੀ। ਹੋਰ ਵੀ ਯਾਰ ਅਠਾਰਾਂ ਅਠਾਰਾਂ ਮਹੀਨੇ ਦੇ ਬੱਚੇ। ਇੱਕ ਬਿਹਾਰ ਦੀ ਖਬਰ ਪੜ੍ਹੀ ਸੀ ਮੈਂ, ਹੋ ਗਿਆ ਸਾਲ ਕੁ ਪਹਿਲਾਂ, ਅੱਸੀ ਸਾਲ ਦੀ ਬੁੜੀ ਵੀ ਨਹੀਂ ਛੱਡੀ ਯਾਰ ਉਹਨਾਂ ਨੇ। ਚਾਰ ਪੰਜ ਯੁਵਕ ਸੀ ਕਹਿੰਦੇ ਨਸ਼ੇ 'ਚ ਹੋ ਕੇ ਉਹਨਾਂ ਨੇ ਅੱਸੀ ਸਾਲ ਦੀ ਬੁੜੀ ਨਾਲ ਹੀ ਰੇਪ ਕਰਤਾ। ਯਾਰ ਘੋਰ ਕਲਯੁੱਗ ਹੈ। ਯੂਪੀ ਬਿਹਾਰ ਦੇ ਜਿਹੜੇ ਲੋਕ ਆ ਯਾਰ ਬਹੁਤ ਬਹੁਤ ਖਤਰਨਾਕ ਲੋਕਾਂ ਦੇ ਵਿੱਚ ਰਹਿਣ ਲੱਗਿਆ ਆਪਾਂ, ਬਹੁਤ ਖਤਰਨਾਕ। ਸਮਝ ਲਓ ਵੀ ਇੱਕ ਤਾਂ ਹੁੰਦਾ ਉੱਨੀ ਇੱਕੀ ਦਾ ਫਰਕ ਆ, ਇਹ ਜ਼ਮੀਨ ਅਸਮਾਨ ਦੇ ਫਰਕ ਨਾਲ ਲੋਕਾਂ ਨਾਲ ਰਹਿਣ ਲੱਗੇ ਹੋਏ ਆ ਆਪਾਂ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਇੱਕ ਕਦੇ ਕਿਸੇ ਨਾ ਭਈਏ ਦੀ ਦੁਕਾਨ ਤੋਂ ਤੁਸੀਂ ਦੇਖ ਲਿਓ, ਇੱਕ ਰੁਪਏ ਦਾ ਵੀ ਆਧਾਰ ਕਰੋਗੇ ਉਹਨੇ ਕਹਿਣਾ ਦੇ ਮੈਨੂੰ ਹੁਣੀ ਦੇ। ਪੰਜਾਬੀ ਬੰਦਾ ਜੇ ਪੰਜ ਦਸ ਰੁਪਏ ਵੀ ਹੋਊ ਤਾਂ ਵੀ ਕਹੂ ਕੋਈ ਨਾ ਜੀ ਤੁਸੀਂ ਫਿਰ ਦੇ ਦਿਓ, ਲੰਘ ਜਾਓ। ਇੰਨਾ ਫਰਕ ਆ, ਇੰਨਾ ਦਿਲ ਦਾ ਫਰਕ ਆ ਪੰਜਾਬੀਆਂ ਦੇ। ਪੰਜਾਬੀ ਲੰਗਰ ਲਾਉਂਦੇ ਰਹਿੰਦੇ ਨੇ, ਲੰਗਰ ਖਾਣ 'ਚ ਭਈਏ ਦੇਖ ਲਓ ਜਿਹੜਾ ਮਰਜ਼ੀ ਲੰਗਰ ਲਾਉਂਦੇ ਆ ਖਾਂਦੇ ਵੀ। ਮੈਂ ਇਹ ਨਹੀਂ ਕਹਿੰਦਾ ਵੀ ਲੰਗਰ ਲਾਉਣੇ ਗਲਤ ਨੇ, ਮੈਂ ਇਹ ਕਹਿੰਦਾ ਵੀ ਆਪਣੀ ਸੇਵਾ ਦਾਨ ਆਪਾਂ ਜੋ ਕਰਨਾ ਚਾਹੁੰਦੇ ਹਾਂ ਆਪਾਂ ਉਹਨਾਂ ਬੰਦਿਆਂ ਦਾ ਕਰੀਏ ਯਾਰ ਜੋ ਬੰਦੇ ਗਰੀਬ ਨੇ।
ਜੋ ਸਿੱਖ ਨੇ ਜਾਂ ਪੰਜਾਬੀ ਨੇ, ਉਹਨਾਂ ਦੀ ਮਦਦ ਕਰੀਏ ਯਾਰ। ਉਹਨਾਂ ਦੀ ਮਦਦ ਕੌਣ ਕਰਨ, ਕੋਈ ਕਰਨ ਵਾਲਾ ਨਹੀਂ। ਕਿਸੇ ਦਾ ਘਰ ਨਾ ਘਰ ਬਣਨੇ ਵਾਲਾ, ਕਿਸੇ ਦਾ ਬੱਚਾ ਪੜ੍ਹਨਾ ਚਾਹੁੰਦਾ ਵਾ, ਪਰ ਉਹਨਾਂ ਦਾ ਹੱਲ ਹੀ ਨਹੀਂ ਕੋਈ। ਯਾਰ ਘੱਟੋ ਘੱਟ ਇੱਦਾਂ ਦੇ ਹੱਲ ਕਰੋ ਨਾ। ਆਪਾਂ ਕੀ ਆਪਾਂ ਲੰਗਰ ਲਾ ਲਾ ਭਈਆਂ ਨੂੰ ਖਿਲਾ ਖਿਲਾ ਤਕੜੇ ਕਰੀ ਜਾਂਦੇ ਹਾਂ ਯਾਰ। ਉਹ ਆਪਾਂ ਨੂੰ ਹੀ ਔਖੇ ਹੁੰਦੇ, ਆਪਣੇ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਨੇ ਉਹ ਉੱਪਰ ਜੀ ਖਾ ਕੇ ਲੰਗਰ ਸਾਡੇ ਸਾਡੇ ਦੀ ਹਵਾ ਕਰੀ ਜਾਂਦੇ ਨੇ ਅਗਲੇ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਗੱਲ ਕਰਨ ਲੱਗਾ ਸੀ ਮੈਂ ਬੁੱਧ ਗਿਆ ਦੀ, ਜਿਹੜੇ ਕਿਤਾਬ ਜੀ ਵਾਲਾ ਜੈ ਭੀਮ ਵਾਲੇ ਨੇ, ਇਹ ਹਰੇਕ ਵਾਰੀ ਪੰਗਾ ਪੰਜਾਬ ਦੇ ਵਿੱਚ ਬਹੁਤ ਕਰਦੇ ਨੇ। ਪੰਜਾਬ 'ਚ ਅੰਦੋਲਨ ਕਰਾਂਗੇ ਅਸੀਂ ਜੀ, ਰਾਜ ਮਤਲਬ ਜਲੰਧਰ 'ਚ ਅੰਦੋਲਨ ਕਰਾਂਗੇ, ਹਰਾ ਹੁਸ਼ਿਆਰਪੁਰ 'ਚ ਅੰਦੋਲਨ ਕਰਾਂਗੇ, ਨਵਾਂ ਸ਼ਹਿਰ 'ਚ ਅੰਦੋਲਨ ਕਰਾਂਗੇ, ਮੋਹਾਲੀ 'ਚ ਕਰਾਂਗੇ। ਉਹ ਯਾਰ ਬੋਧ ਗਿਆ ਤਾਂ ਤੁਹਾਡੇ ਤੋਂ ਛੜਾ ਨਹੀਂ ਹੁੰਦਾ ਹੁੰਦਾ। ਬੋਧ ਵਿਹਾਰ ਆ ਜੋ ਮਹਾਂਵੀਰਾ ਬੁੱਧ ਵਿਹਾਰ, ਜਿੱਥੇ ਬੁੱਧ ਨੂੰ ਗਿਆਨ ਹੋਇਆ ਸੀ, ਜਿੱਥੇ ਪਿੱਪਲ ਦੇ ਥੱਲੇ ਬੈਠ ਕੇ ਕੋਈ ਬ- ਭਰੋਟਾ ਵਾ ਬਰਗਦ ਦਾ ਪੇੜ, ਉੱਥੇ ਉਹਨੂੰ ਗਿਆਨ ਹੋਇਆ ਸੀ। ਉਹ ਤਾਂ ਤੁਹਾਡੇ ਤੋਂ ਛੜਾ ਨਹੀਂ ਹੁੰਦਾ ਯਾਰ। ਗੱਲਾਂ ਤੁਸੀਂ ਬੜੀਆਂ ਬੜੀਆਂ ਕਰ ਲੈਂਦੇ ਹੋ ਪੰਜਾਬ 'ਚ ਆ ਕੇ। ਉਹ ਇੱਕ ਸਿੱਖ ਨੌਜਵਾਨ ਨੇ ਆ ਕੇ ਇੰਨੀ ਗੱਲ ਵੀ ਕਹਿ ਤੀ ਵੀ ਸਿੱਖ ਹਿੰਦੂਆਂ ਨਹੀਂ ਹੈਗੇ, ਉੱਥੇ ਤੁਹਾਨੂੰ ਅੱਗ ਲੱਗ ਗਈ। ਤੁਹਾਡਾ ਨਾਲ ਤਾਂ ਯਾਰ ਤੁਹਾਡਾ ਜੈ ਭੀਮ ਹੀ ਧੋਖਾ ਕਰ ਗਿਆ, ਪਹਿਲੀ ਗੱਲ ਤਾਂ ਇਹ ਆ। ਉਹ ਕਹਿੰਦਾ ਅਸੀਂ, ਕਹਿੰਦਾ ਮੈਂ ਬੁੱਧ ਆ, ਬੁੱਧ ਧਰਮ ਨੂੰ ਬਣਾਇਆ ਹੋਇਆ। ਉਹ ਜੇ ਜੇ ਧਾਰਾ ਪੱਚੀ ਦੇ ਵਿੱਚ ਲੈ ਗਿਆ, ਉਹ ਹਿੰਦੂਆਂ ਦਾ ਅੰਗ ਆ। ਕਹਿੰਦਾ ਬੁੱਧ ਧਰਮ ਨਾਲੇ ਸਿੱਖ ਨਾਲੇ ਜੈਨ, ਸਿੱਖ ਅਤੇ ਜੈਨ ਵੀ ਲਪੇਟ ਗਿਆ ਨਾਲ। ਉਹ ਆਪ ਤਾਂ ਹਿੰਦੂ ਸੀਗਾ ਹੀ ਸੀਗਾ ਉਹ। ਇਹ ਪੂਨਾ ਪੈਕਟ ਦੇ ਵਿੱਚ ਝੋਲ ਕਰਿਆ ਇਹਨਾਂ ਨੇ ਸਾਰਾ ਬਹੁਤ ਬੜਾ। ਯਾਰ ਕੀ ਹੋ ਗਿਆ, ਮੈਨੂੰ ਸਮਝ ਨਹੀਂ ਲੱਗਦੀ ਆਪਣੇ ਲੋਕਾਂ ਨੂੰ। ਆਪਣੇ ਲੋਕ ਜਾਗਣਗੇ ਕਦੋਂ? ਕਿਹੜੀ ਨੀਂਦ 'ਚ ਸੁੱਤੇ ਹੋਏ ਆ ਯਾਰ? ਜਾਗ ਲਓ ਯਾਰ। ਪਿੰਡ ਪਿੰਡਾਂ ਦੇ ਪਿੰਡ ਬਾਹਰ ਜਾਈ ਜਾਂਦੇ ਨੇ, ਉੱਜੜ ਗਏ, ਉੱਜੜ ਗਏ। ਇੱਕ ਤਰ੍ਹਾਂ ਦੇ ਪਿੰਡਾਂ ਦੇ ਪਿੰਡ ਪੰਜਾਬੀਆਂ ਦੇ ਉੱਜੜ ਗਏ ਬਾਈ। ਰੋਣਾ ਆਉਂਦਾ ਦੇਖ ਕੇ, ਪੰਜਾਬੀ ਆਪਾਂ ਨੂੰ ਲੱਭਣ 'ਚ ਨਹੀਂ ਲੱਭਦੇ। ਅੱਗੇ ਪਰਿਵਾਰ ਬੜੇ ਹੁੰਦੇ ਸੀ ਪੰਜਾਬ, ਇੱਕ ਜਵਾਕ ਵੀ ਨਹੀਂ ਜੰਮਦੇ ਪੰਜਾਬੀ ਅੱਜ ਕੱਲ੍ਹ। ਇੱਕ ਜਵਾਕ ਹੀ ਕਈ ਕਿੱਦਾਂ ਕਹਿੰਦੇ ਬਹੁਤ ਆ ਜੀ, ਭਈਏ ਦਸ ਦਸ ਜਵਾਕ ਜੰਮੀ ਜਾਂਦੇ ਨੇ। ਜੇ ਮੈਜੋਰਟੀ ਹੋਊ ਤਾਂ ਹੀ ਕੁਛ ਹੁੰਦਾ। ਮੈਜੋਰਟੀ ਤਾਂ ਨਹੀਂ, ਘੱਟੋ ਘੱਟ ਹੋਵੇ ਹੋਵੇ ਤਾਂ ਸਹੀ। ਘਰਾਂ ਨੂੰ ਜਿੰਦੇ ਲੱਗ ਗਏ ਲੋਕਾਂ ਦੇ। ਇੱਕ ਇੱਕ ਜਵਾਕ ਸੀ, ਉਹਨੂੰ ਵੀ ਕੋਈ ਨਸ਼ੇ 'ਚ ਮਰ ਗਿਆ, ਕੋਈ ਐਕਸੀਡੈਂਟ ਨਾਲ ਮਰ ਗਿਆ, ਕਿਸੇ ਨੂੰ ਇਹਨਾਂ ਨੇ ਗੋਲੀ ਮਾਰ ਕੇ ਐਨਕਾਊਂਟਰ ਕਰਤਾ। ਘਰਾਂ ਨੂੰ ਜਿੰਦੇ ਲੱਗ ਗਏ, ਇੱਕ ਇੱਕ ਜਵਾਕ ਸੀ। ਘੱਟੋ ਘੱਟ ਦੋ ਤਿੰਨ, ਜਿ ਜਿਹਨਾਂ ਕੋਲੇ ਹੈਗੀ ਆ ਗੁੰਜਾਇਸ਼, ਉਹ ਤਾਂ ਦੋ ਤਿੰਨ ਮੁੰਡੇ ਜੰਮੋ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਸਾਰੇ ਹੀ ਜੰਮੋ। ਮੇਰੇ ਵਰਗਾ ਮਾਤੜ ਦਾ ਚੱਲੋ ਇੱਕ ਜਵਾਕ ਹੀ ਬਹੁਤ ਆ ਮੇਰੇ ਵਰਗੇ ਲਈ ਤਾਂ, ਗਰੀਬ ਲਈ। ਪਰ ਜਿਹਦੇ ਕੋਲ ਹੈ ਗੁੰਜਾਇਸ਼, ਜਿਹੜਾ ਦਸ ਕਿੱਲਿਆਂ ਵਾਲਾ, ਪੰਜ ਕਿੱਲਿਆਂ ਵਾਲਾ ਹੈਗਾ ਨਾ ਲੁਧਿਆਣੇ ਦੇ ਵਿੱਚ ਜੱਟ ਜ਼ਿਮੀਂਦਾਰ, ਉਹ ਤਾਂ ਘੱਟੋ ਘੱਟ ਜਵਾਕ ਜੰਮੇ ਯਾਰ ਦੋ ਤਿੰਨ।
ਜ਼ਮੀਨਾਂ ਪਿੱਛੇ ਬਹੁਤ ਕੁਛ ਹੋਈ ਜਾਂਦਾ। ਹੁਣ ਸਿੱਧੂ ਮੂਸੇਵਾਲਾ ਵਾਲਾ ਕੇਸ ਹੀ ਦੇਖ ਲਓ, ਜੇ ਅੱਜ ਦੋ ਭਰਾ ਹੁੰਦੇ, ਉਹਨਾਂ ਨੂੰ ਵਿਚਾਰਿਆਂ ਨੂੰ ਆਹ ਉਮਰ ਦੇ ਵਿੱਚ ਕਿੰਨਾ ਔਖਾ ਉਹਨਾਂ ਨੇ ਬੱਚਾ ਜਾਣੀ ਹਾਸਿਲ ਹੋ ਗਿਆ। ਚਲੋ ਪੈਸੇ ਵਾਲੇ ਸੀ, ਜੇ ਗਰੀਬ ਹੁੰਦੇ, ਮਾੜਾ ਮੋਟਾ ਨਾ ਹੁੰਦੇ ਉਨੀ ਹੈਸੀਅਤ ਵਾਲੇ, ਲੱਗ ਗਿਆ ਸੀ ਜਿੰਦਾ ਘਰ ਨੂੰ। ਜਿਹੜਾ ਮਾੜੇ ਮੋਟੇ ਸਿਆੜ ਹੋਣੇ ਆ ਜ਼ਮੀਨ ਦੇ, ਉਹ ਵੀ ਲੋਕਾਂ ਨੇ ਅੱਖਾਂ ਰੱਖ ਕੇ ਐਂਡ 'ਚ ਬਹੁਤ ਹਾਲ ਮਾੜਾ ਹੀ ਹੁੰਦਾ ਯਾਰ, ਆਪਣੇ ਔਲਾਦ ਆਪਣੀ ਹੁੰਦੀ ਹੈ। ਬਾਕੀ ਕੋਈ ਭੁੱਲ ਚੁੱਕ ਦਾ ਖਿਮਾ ਦਾ ਜਾਚਕ ਹਾਂ ਮੈਂ, ਮੈਨੂੰ ਮਾਫ ਕਰਿਓ, ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਕੋਈ ਗਲਤੀ ਸ਼ਲਤੀ ਹੋਈ ਤਾਂ ਮਾਫ ਕਰਿਓ, ਵਧੀਆ ਲੱਗੀ ਤਾਂ ਵੀ ਕਮੈਂਟ ਕਰਕੇ ਦੱਸਿਓ। ਧੰਨਵਾਦ।